ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ। ਬਾਈ ਸਟਰਗਲ ਕਰਕੇ ਆਇਆ ਰੇਡ 'ਤੇ, ਕੋਈ ਜ਼ਿਆਦਾ ਸਟਰਗਲ ਨਹੀਂ ਹੋਈ, ਜ਼ੋਰ ਨਹੀਂ ਲੱਗਿਆ ਬਾਈ। ਆ ਕੇ ਸਿਰ ਜਿਹਾ ਫੜਿਆ, ਮੈਂ ਬਾਈ ਲਵੇ ਗਿਆ। ਬਾਈ ਕਹਿੰਦਾ ਮੈਂ ਠੀਕ ਹੈ, ਕਹਿੰਦਾ ਵਗ ਜਾ ਤੂੰ, ਚੈਨ 'ਚ ਲੱਗ ਜਾ ਦੁਬਾਰੋਂ। ਦੁਬਾਰਾ ਜੋ ਮੈਂ ਦੇਖਿਆ ਬਾਈ ਫੇਰ ਥੱਲੇ ਗਿਰ ਗਿਆ ਬਾਈ। ਚਲੋ ਮੈਨੂੰ ਕੁਛ ਕੁ ਡਾਊਟ ਹੋ ਗਿਆ ਵੀ ਜ਼ਿਆਦਾ ਗਲਤ ਹੋ ਰਿਹਾ ਕੰਮ। ਚਲੋ ਮੈਂ ਤਾਂ ਬਾਈ ਉੱਥੇ ਅਰਦਾਸ ਕਰਨ ਲੱਗ ਗਿਆ ਬਹਿ ਕੇ ਉੱਥੇ ਹੀ। ਅਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਨਾ, ਅਤੇ ਮੈਨੂੰ ਕਹਿੰਦੇ ਵੀ ਕੁਛ ਕਰਿਆ ਹੋਇਆ ਸੀ ਇਹਦਾ ਗਲਤ? ਮੈਂ ਕਿਹਾ ਨਹੀਂ ਬਾਈ, ਮੈਂ ਕਿਹਾ ਇਹ ਤਾਂ ਪਹਿਲਾਂ ਪ੍ਰੋਬਲਮ ਸੀ ਬਾਈ ਨੂੰ, ਸਟੰਟ ਪਏ ਹੋਏ ਸੀ। ਕਹਿੰਦੇ ਵੀ ਫਿਰ ਖੇਡਦਾ ਅੰਬ ਲੈਣ ਨੂੰ, ਕਹਿੰਦੇ ਇਹ ਕਲੱਬ ਵਾਲਿਆਂ ਦੀ ਵਰਡਿੰਗ ਇਹ।
ਮਤਲਬ ਇਹ
ਇਹ ਬੰਦੇ ਨੇ ਤਾਂ ਬਾਈ ਸਾਰੀ ਉਮਰ ਵਿਚਾਰੇ ਨੇ ਦੁੱਖਾਂ 'ਚ ਕੱਢਤੀ। ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਬਾਈ, ਕੋਈ ਨਹੀਂ ਨਾਲ ਖੜਿਆ। ਜਿਵੇਂ ਵਿੱਕੀ ਨੇ ਪਹਿਲਾਂ ਕਿਹਾ, ਪਿੰਡ ਵਾਲਾ ਕੋਈ ਨਹੀਂ ਖੜਿਆ ਬਾਈ ਨਾਲ ਇਹਦੇ।
ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜ੍ਹੀ ਬਦਨਾਮ ਵੀ ਕਰੀ ਜਾਂਦੇ ਆ, ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਛ ਕਰ ਲਿਆ ਹੋਣਾ ਜਾਂ ਕੁਛ ਇੱਦਾਂ ਦੀ ਕੋਈ ਗੱਲ ਨਹੀਂ ਸੀ। ਉਹਨੂੰ ਪਹਿਲਾਂ ਥੋੜ੍ਹੀ ਜਿਹੀ ਪ੍ਰੋਬਲਮ ਸੀ। ਬਾਹ ਕੋਈ ਨਹੀਂ ਫੜਦਾ ਹੁਣ, ਸਾਰੇ ਮੂਹਰੇ ਹੋ ਹੋ, ਹਾਂ ਸਾਡੇ ਪਿੰਡ ਦਾ ਆਏ ਸੀ, ਸਾਡੇ ਬਿੱਟੂ ਆਏ ਸੀ, ਉਹਦੇ ਪਰ ਕੋਈ ਨਹੀਂ ਕਰਿਆ, ਨਾ ਕੋਈ ਸਰਪੰਚ ਨਾਲ ਲੈਣਾ ਨਾ ਦੇਣਾ, ਕੋਈ ਨਹੀਂ ਖੜਦਾ ਉਦੋਂ।
ਕੀ ਨਾਮ ਹੈ ਭਾਜੀ?
ਮੇਰਾ ਜੀਤਾ ਕਪਿਆਲੇ।
ਜੀਤਾ ਜੀ, ਤੁਸੀਂ ਵੀ ਕੱਲ੍ਹ ਨਾਲ ਸੀ, ਇਹ ਬਿੱਟੂ ਜੀ ਦੇ ਖੇਡਣ ਗਏ ਸੀ। ਕਿੱਥੇ ਜਿਹੜਾ ਮੁਕਾਬਲਾ ਹੋ ਰਿਹਾ ਸੀ, ਕੀ ਘਟਨਾ ਹੋਈ ਹੈ?
ਇਹ ਜੀ ਆਪਣਾ ਫਤਿਹਗੜ੍ਹ ਸਾਹਿਬ ਟੱਪ ਕੇ Rupaheri ਟੂਰਨਾਮੈਂਟ ਚੱਲ ਰਿਹਾ ਸੀ। ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ। ਬਾਈ ਸਟਰਗਲ ਕਰਕੇ ਆਇਆ ਰੇਡ 'ਤੇ, ਕੋਈ ਜ਼ਿਆਦਾ ਸਟਰਗਲ ਨਹੀਂ ਹੋਈ, ਜ਼ੋਰ ਨਹੀਂ ਲੱਗਿਆ ਬਾਈ। ਆ ਕੇ ਸਿਰ ਜਿਹਾ ਫੜਿਆ, ਮੈਂ ਬਾਈ ਲਵੇ ਗਿਆ। ਬਾਈ ਕਹਿੰਦਾ ਮੈਂ ਠੀਕ ਹੈ, ਕਹਿੰਦਾ ਵਗ ਜਾ ਤੂੰ, ਚੈਨ 'ਚ ਲੱਗ ਜਾ ਦੁਬਾਰੋਂ। ਦੁਬਾਰਾ ਜੋ ਮੈਂ ਦੇਖਿਆ ਬਾਈ ਫੇਰ ਥੱਲੇ ਗਿਰ ਗਿਆ ਬਾਈ। ਅਤੇ ਉਦੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਗਈ, ਸਟੰਟ ਪਏ ਹੋਏ ਹੈਗੇ। ਚਲੋ ਮੈਨੂੰ ਕੁਛ ਕੁ ਡਾਊਟ ਹੋ ਗਿਆ ਵੀ ਜ਼ਿਆਦਾ ਗਲਤ ਹੋ ਰਿਹਾ ਕੰਮ। ਚਲੋ ਮੈਂ ਤਾਂ ਬਾਈ ਉੱਥੇ ਅਰਦਾਸ ਕਰਨ ਲੱਗ ਗਿਆ ਬਹਿ ਕੇ ਉੱਥੇ ਹੀ। ਨਾਲ ਵਾਲੇ ਮੁੰਡੇ ਚਲੋ ਉਹਨੂੰ ਚੱਕ ਕੇ ਲੈ ਗਏ। ਉਦੋਂ ਬਾਅਦ ਬਾਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜ੍ਹੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਈ ਕਿਵੇਂ ਵੀ ਠੀਕ ਆ ਬਾਈ? ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਹੈ ਨਾ। ਅਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਹੈ ਨਾ, ਅਤੇ ਮੈਨੂੰ ਕਹਿੰਦੇ ਵੀ ਕੁਛ ਕਰਿਆ ਹੋਇਆ ਸੀ ਇਹਦਾ ਗਲਤ? ਮੈਂ ਕਿਹਾ ਨਹੀਂ ਬਾਈ, ਮੈਂ ਕਿਹਾ ਇਹ ਤਾਂ ਪਹਿਲਾਂ ਪ੍ਰੋਬਲਮ ਸੀ ਬਾਈ ਨੂੰ, ਸਟੰਟ ਪਏ ਹੋਏ ਸੀ, ਵੀ ਤਾਂ ਕਰਕੇ ਥੋੜ੍ਹਾ ਇੱਦਾਂ ਪ੍ਰੋਬਲਮ ਆ ਗਈ ਹੋਊ। ਅਤੇ ਉਹਨਾਂ ਨੇ ਮੂਹਰੋਂ ਰੂਡਲੀ ਬੋਲੇ, ਮੈਨੂੰ ਕਹਿੰਦੇ ਵੀ ਫਿਰ ਖੇਡਦਾ ਅੰਬ ਲੈਣ ਨੂੰ, ਕਹਿੰਦੇ ਇਹ ਕਲੱਬ ਵਾਲਿਆਂ ਦੀ ਵਰਡਿੰਗ ਇਹ।
ਮਤਲਬ ਇਹ ਸ਼ਬਦਾਵਲੀ।
ਹਾਂ, ਇਹ ਸ਼ਬਦਾਵਲੀ ਕਹਿੰਦੇ ਖੇਡਦਾ ਫਿਰ ਅੰਬ ਲੈਣ ਨੂੰ ਸੀ ਇਹ ਬਈ। ਫਿਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਾਈ।
ਕਿਵੇਂ ਦੇਖਦੇ ਹੋ ਯਾਰ, ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ, ਉਸ ਤੋਂ ਬਾਅਦ ਅਜਿਹਾ ਕੁਝ ਸੁਣਨ ਨੂੰ ਪੈਂਦਾ?
ਬਸ ਬਾਈ ਊਈਂ ਬਦਨਾਮ ਕਰਦੇ ਆ ਜ਼ਿਆਦਾ ਬਾਈ। ਇਹ ਬੰਦੇ ਨੇ ਤਾਂ ਬਾਈ ਸਾਰੀ ਉਮਰ ਵਿਚਾਰੇ ਨੇ ਦੁੱਖਾਂ 'ਚ ਕੱਢਤੀ। ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਬਾਈ, ਕੋਈ ਨਹੀਂ ਨਾਲ ਖੜਿਆ। ਜਿਵੇਂ ਵਿੱਕੀ ਨੇ ਪਹਿਲਾਂ ਕਿਹਾ, ਪਿੰਡ ਵਾਲਾ ਕੋਈ ਨਹੀਂ ਖੜਿਆ ਬਾਈ ਨਾਲ ਇਹਦੇ। ਯਾਰ ਮਿੱਤਰੇ ਖੜਿਆ ਗਿਆ ਸੁੱਚੇ ਹੋਰੀ ਨੇ ਵੀਰੇ। ਇਹ ਸਾਰੇ ਅਸੀਂ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ।
ਐਕਸੀਡੈਂਟ ਵੀ ਬਾਹਰਲੇ ਪੈਸੇ ਇਕੱਠੇ ਕਰ ਕਰ ਲੋਕਾਂ ਨੂੰ ਕਰਿਆ।
ਜਾਂ ਬਾਈ ਗੁਰਪ੍ਰੀਤ ਜੰਗੀਆਣਾ, ਉਹਨੇ ਬਹੁਤ ਸਹਾਇਤਾ ਕਰੀ ਆ ਬਾਈ ਦੀ।
ਹਾਂ, ਇੱਕ ਪਲੇਅਰ ਹੈਗੇ ਆ।
ਬਹੁਤ ਕਾਫੀ ਬੰਦੇ ਨੇ ਹੈਲਪ ਕਰਕੇ ਬਾਈ ਚੱਲ ਰਿਹਾ ਸੀ ਕੰਮ।
ਠੀਕ, ਧੰਨ।
ਪਰਿਵਾਰ ਦੇ ਹਾਲਾਤ ਕਿਵੇਂ ਦੇ ਨੇ ਹੁਣ?
ਪਰਿਵਾਰ ਦੇ ਹਾਲਾਤ ਤਾਂ ਬਈ ਜਿੰਦਾ ਲੱਗਣ ਵਾਲਾ ਕੰਮ ਹੋ ਗਿਆ ਬਈ।
ਉਹ ਹੱਥ ਰਹੀ ਨਹੀਂ, ਹੁਣ ਰਹੀ ਨਹੀਂ ਕੋਈ,
ਹੁਣ ਇਕੱਲੀ ਮਿਸਿਸ ਆ ਉਹਦੀ, ਬਾਕੀ ਉਹਦੀ ਵਿਚਾਰੇ ਦੀ ਮਾਲੀ ਮਦਦ ਹੋਈ ਜਾਵੇ, ਕੋਈ ਨੌਕਰੀ ਟੱਪੇ 'ਤੇ ਲੱਗਿਆ ਜਾਵੇ ਹੈ ਨਾ, ਵੀ ਚਲੋ ਰੁਜ਼ਗਾਰ ਬਣ ਜਾਂਦਾ ਗਾ।
ਹੋਰ ਕੋਈ ਨਹੀਂ ਹੈਗਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦਾ, ਪਲੇਅਰਾਂ ਵਾਸਤੇ ਬਈ ਕੁਛ ਸੋਚਣਾ ਚਾਹੀਦਾ ਗਾ।
ਬਾਕੀ ਨੂੰ ਨੌਕਰੀ
ਚਾਹੀਦੀ ਆ।
ਠੀਕ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰੇ ਵਿੱਕੀ ਕਪਿਆਲੀ।
ਠੀਕ ਹੈ।
ਤੇ ਕਪਿਆਲੀ।
ਵਿੱਕੀ ਜੀ, ਕੱਲ bittu Balial ਦੀ ਡੈਥ ਹੋਈ, ਤੁਸੀਂ ਵੀ ਉਸ ਖੇਡ ਰਹੇ ਸੀਗੇ, ਕੀ ਘਟਨਾ ਕੀ ਹੋਈ ਸੀ ਉੱਥੇ?
ਨਹੀਂ, ਮੈਂ ਘਰ ਸੀ, ਮੁੰਡਾ ਨਾਲ ਖੇਡਦੇ ਜੀਤਾ, ਕਿਸੇ ਟੀਮ 'ਚ ਗਏ ਸੀ।
ਠੀਕ ਹੈ।
ਘਟਨਾ ਸਾਈ ਆਏ ਸੀ, ਪਹਿਲਾਂ ਵਿਚਾਰੇ ਦਾ ਉਹਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ, ਦੋ ਐਕਸੀਡੈਂਟ ਤੋਂ ਬਾਅਦ ਐਤਕੀ ਉਹਦੇ ਸਟੰਟ ਪਏ ਸੀ। ਸਟੰਟ ਪੈਣ ਕਰਕੇ ਡਾਕਟਰ ਨੂੰ ਮਨਾ ਕਰਿਆ ਸੀ ਖੇਡਣਾ, ਵੀ ਤੂੰ ਖੇਡ ਨਹੀਂ ਸਕਦਾ, ਪਰ ਉਹਦੇ ਜਨੂੰਨ ਹੀ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਓ ਆ।
ਮਤਲਬ ਹਾਰਟ ਦੀ ਦਿੱਕਤ ਸੀ ਉਹਨਾਂ ਨੂੰ?
ਹਾਰਟ ਦੀ ਦਿੱਕਤ ਹੈਗੀ ਸੀ, ਪਰ ਉਹ ਪਹਿਲਾਂ ਵੀ ਐਂ ਕਹਿੰਦੇ ਜੀ ਮੈਂ ਕਬੱਡੀ ਖੇਡਣੀ, ਜੇ ਮੈਨੂੰ ਗਰਾਊਂਡ ਤੋਂ ਚੱਕ ਕੇ ਲੈ ਕੇ ਆਉਣਾ ਪਵੇ, ਪਰ ਉਹੀ ਗੱਲ ਸੱਚੀ ਹੋ ਗਈ, ਪਰਮਾਤਮਾ ਨੇ ਜਿਹੜੇ ਮੂੰਹੋਂ ਨਿਕਲਿਆ। ਅਤੇ ਕਬੱਡੀ ਦੇ ਜਿਹਨੂੰ ਖੇਡਣੀ ਖੇਡਣੀ ਜਨੂੰਨ ਹੀ ਬਹੁਤ ਜ਼ਿਆਦਾ ਸੀ। ਅਤੇ ਕੱਲ੍ਹ ਉਹ ਰੇਡ ਪਾਈ ਅਤੇ ਉੱਦਾਂ ਥੋੜ੍ਹਾ ਜਿਹਾ ਜਿਵੇਂ ਜ਼ੋਰ ਜ਼ੂਰ ਵੀ ਨਹੀਂ ਹੋਇਆ, ਉਹਨੂੰ ਦਿੱਕਤ ਪਹਿਲਾਂ ਹੈਗੀ ਸੀ। ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜ੍ਹੇ ਬਦਨਾਮ ਵੀ ਕਰੀ ਜਾਂਦੇ ਆ, ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਛ ਕਰ ਲਿਆ ਹੋਣਾ ਜਾਂ ਕੁਛ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਉਹਨੂੰ ਪਹਿਲਾਂ ਥੋੜ੍ਹੀ ਜਿਹੀ ਪ੍ਰੋਬਲਮ ਸੀ, ਇਸ ਕਰਕੇ ਬਦਨਾਮ ਨਾ ਕਰੋ ਖਿਡਾਰੀ ਨੂੰ, ਜਾਂ ਨਾਲ ਤਾਂ ਚਲੋ ਵਗ ਜਾਂਦਾ, ਪਿੱਛੇ ਪਰਿਵਾਰ ਨੂੰ ਬਹੁਤ ਔਖਾ।
ਏਜ ਕਿੰਨੀ ਸੀ ਉਹਨਾਂ ਦੀ?
ਏਜ ਹੋਊ ਜੀ ਤਕਰੀਬਨ 28, ਹਾਂ 30 ਕੁ ਲਵੇ ਹੋਊ, 30 33 ਲਵੇ, ਇੰਨੀ ਕੁ ਹੋਊਗੀ ਜੀ।
ਸੁਭਾਅ ਕਿਵੇਂ ਦਾ ਸੀ ਤੁਹਾਡੇ ਨਾਲ?
ਸੁਭਾਅ ਤਾਂ ਬਹੁਤ ਵਧੀਆ ਸੀ, ਕਿਉਂਕਿ ਅਸੀਂ ਤਾਂ ਸ਼ੁਰੂ ਤੋਂ ਜੁੜੇ, ਬਚਪਨ ਤੋਂ ਜੁੜੇ ਹੋਏ ਹਾਂ ਸਾਰੇ ਇਕੱਠੇ ਖਿਡਾਰੀ। ਹਾਂਜੀ ਹਾਂ, ਬਾਕੀ ਹੁਣ ਤਾਂ ਮੈਂ ਚਲੋ ਕਰਦਾ ਵੀ ਬੰਦਾ ਮੁੜਨ ਵਾਲਾ ਤਾਂ ਨਹੀਂ ਮੁੜ ਸਕਦਾ, ਪਰ ਇਹਦਾ ਹੁਣ ਘਰ ਵੀ ਜਦੋਂ ਸਟੰਟ ਪਿਆ ਉਦੋਂ ਗਿਰਵੀ ਸੀ ਰੱਖਿਆ ਹੋਇਆ, ਵੀ ਜਿੰਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਏ ਉਹਦੀ ਮਦਦ ਕਰੀ ਜਾਵੇ।
ਕਿਵੇਂ ਦੇਖਦੇ ਹੋ, ਤੁਸੀਂ ਵੀ ਖਿਡਾਰੀ ਹੋ, ਇੱਕ ਦੇਸ਼ ਦਾ ਨਾਮ, ਇੱਕ ਪਿੰਡ ਦਾ ਨਾਮ, ਇੱਕ ਇਲਾਕੇ ਦਾ ਨਾਮ ਰੋਸ਼ਨ ਕਰਦਾ, ਪਰ ਬਾਅਦ ਦੇ ਵਿੱਚ ਪਰਿਵਾਰਾਂ ਨੂੰ ਜਿਹੜਾ ਨਾਮ ਤੱਕ ਕੇ ਰਹਿ ਜਾਂਦਾ।
ਮੈਂ ਤੁਹਾਨੂੰ ਉਹੀ ਦੱਸਦਾ ਜੀ, ਦੇਖੋ ਹੁਣ ਪਿੰਡ ਦੇ ਮੋਹਤਬਰ ਬੋਲਿਆ ਅਸੀਂ ਆਏ ਬਾ, ਪਰ ਹੁਣ ਇਹ ਪਿੱਛੇ ਤਾਂ ਕਿਸੇ ਨੇ ਦੇਖਿਆ ਨਹੀਂ। ਹੁਣ ਮੋਹਤਬਰ ਬੋਲਣ ਵਾਲੇ ਕਰੀ ਜਾਂਦੇ ਆ ਸਾਡਾ ਨਾਂ ਪਿੰਡ ਦਾ। ਪਹਿਲਾਂ ਜਦੋਂ ਪਿੱਛੋਂ ਤਾਂ ਕਿਸੇ ਨੇ ਦੇਖਿਆ ਨਹੀਂ, ਜਦੋਂ ਦੁਬਾਰਾ ਬਿਮਾਰ ਸੀ, ਚਲੋ ਪਿੰਡੇ ਹੈਲਪ ਕਰ ਦਿੰਦਾ, ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦਿੰਦਾ, ਵਿਚਾਰਾ ਬੈਠਾ ਕਰੀ ਜਾਂਦਾ।
ਵੀ ਉਦੋਂ ਬਾਂਹ ਨਹੀਂ ਫੜੀ ਕਿਸੇ ਨੇ?
ਬਾਹ ਕੋਈ ਨਹੀਂ ਫੜਦਾ, ਹੁਣ ਸਾਰੇ ਮੂਹਰੇ ਹੋ ਹੋ ਹਾਂ ਸਾਡੇ ਪਿੰਡ ਦਾ ਆਏ ਸੀ, ਸਾਡੇ ਬਿੱਟੂ ਆਏ ਸੀ, ਉਦੋਂ ਪਰ ਕੋਈ ਨਹੀਂ ਕਰਿਆ, ਨਾ ਕੋਈ ਸਰਪੰਚ, ਨਾ ਲੈਣਾ ਨਾ ਦੇਣਾ, ਕੋਈ ਨਹੀਂ ਖੜਦਾ ਉਦੋਂ।
ਹੁਣ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਅਪੀਲ ਐ ਚਲੋ ਸਰਕਾਰ ਅੱਗੇ ਵੀ ਅਪੀਲ ਆਈ, ਚਲੋ ਉਹਦੀ ਵਾਈਫ ਆ ਵਿੱਚ ਕੋਈ ਨਾ ਕੋਈ ਨੌਕਰੀ ਜਾਂ ਵਗੈਰਾ ਕੁਛ ਵਿਚਾਰਿਆਂ ਦਾ ਹੰਦਾ ਲੱਗ ਜੇ, ਵਧੀਆ ਗੱਲ ਹੈ।
ਠੀਕ ਹੈ।
ਹਾਂ ਜੀ ਹਾਂ।